arvind kejriwal ਨੂੰ ਦੂਜਾ ED ਦਾ ਸੰਮਨ ਤੇ ਉਸ ਉੱਤੇ ਵਿਵਾਦ ਭਖਿਆ ਹੋਇਆ ਹੈ, ਕਿਉਂਕਿ ਉਹ ਦੂਸਰਾ ਸੰਮਨ ਜਿਹੜਾ ਭੇਜਿਆ ਗਿਆ ਸੀ ਉਸ ਦੇ ਉੱਤੇ ਵੀ arvind kejriwal ED office ਨਹੀਂ ਪਹੁੰਚੇ ਔਰ ਉਸ ਦੀ ਥਾਂ ਦੇ ਉੱਤੇ ਹੁਸ਼ਿਆਰਪੁਰ ਦੇ ਵਿਪਾਸਨਾ ਕੇਂਦਰ ਚਲੇ ਗਏ, ਮੈਡੀਟੇਸ਼ਨ ਸੈਂਟਰ ਚਲੇ ਗਏ, ਜਿੱਥੇ ਜਾ ਕੇ ਆਪਣੇ ਮੈਡੀਟੇਸ਼ਨ ਦੇ ਵਿੱਚ ਰੁੱਝ ਗਏ ਨੇ arvind kejriwal। ਹਾਲਾਂਕਿ ਇਹ ਜ਼ਰੂਰ ਕਿਹਾ ਜਾ ਰਿਹਾ ਕਿ ED ਨੂੰ ਲਿਖਤੀ ਜਵਾਬ ਹੁਣ ਦਿੱਤਾ ਜਾਵੇਗਾ ਔਰ arvind kejriwal ਦੇ ਵਕੀਲ ਵੱਲੋਂ ਇਹ ਲਿਖਤੀ ਜਵਾਬ ED ਨੂੰ ਭੇਜਿਆ ਜਾਵੇਗਾ, ਇਨਫੋਰਸਮੈਂਟ ਡਾਇਰੈਕਟੋਰੇਟ ਨੂੰ ਇਹ ਜਵਾਬ ਭੇਜਿਆ ਜਾਵੇਗਾ, ਕਿਉਂਕਿ ਦੂਜੀ ਪੇਸ਼ੀ ਸੀਗੀ, ਦੂਜਾ ਸੰਮਨ ਸੀਗਾ ਔਰ arvind kejriwal ਦੇ ਖਿਲਾਫ ਮਨੀ ਲਾਂਡਰਿੰਗ ਦੇ ਇਲਜ਼ਾਮ ਜਿਹੜੇ ਲਗਾਏ ਗਏ ਨੇ। ਇੱਥੋਂ ਤੱਕ ਕਿ arvind kejriwal ਦਾ ਨਾਮ ਜਿਹੜਾ ਹੈ ਉਹ ਆਬਕਾਰੀ ਨੀਤੀ ਘੁਟਾਲੇ ਦੇ ਵਿੱਚ ਵੀ ਜੋੜਿਆ ਗਿਆ, ਕਥਿਤ ਆਬਕਾਰੀ ਘੁਟਾਲੇ ਦੇ ਵਿੱਚ arvind kejriwal ਦਾ ਨਾਮ, ਜਿਹਦੇ ਵਿੱਚ ਮਨੀਸ਼ ਸਿਸੋਦੀਆ ਔਰ ਨਾਲ ਦੀ ਨਾਲ ਸੰਜੇ ਸਿੰਘ ਨੂੰ ਗ੍ਰਿਫਤਾਰ ਕੀਤਾ ਹੋਇਆ। arvind kejriwal ਨੂੰ ਦੂਸਰਾ ਸੰਮਨ ਭੇਜਿਆ ਗਿਆ ਸੀ, ਦੂਸਰੇ ਵਿੱਚ ਵੀ ਸ਼ਾਮਿਲ ਨਹੀਂ ਹੋਏ। ਪਹਿਲਾ ਸੰਮਨ 2 ਨਵੰਬਰ ਨੂੰ ਭੇਜਿਆ ਗਿਆ ਸੀ, ਉਸ ਵਿੱਚ ਵੀ arvind kejriwal ਸ਼ਾਮਿਲ ਨਹੀਂ ਹੁੰਦੇ, ਉਸ ਨੂੰ ਗੈਰ ਕਾਨੂੰਨੀ ਕਰਾਰ ਦੇ ਦਿੰਦੇ ਨੇ। ਨਾਲ ਦੀ ਨਾਲ ਕਹਿੰਦੇ ਨੇ ਕਿ ਸਿਆਸਤ ਤੋਂ ਪ੍ਰੇਰਿਤ ਸੰਮਨ ਹੈਗਾ, ਇਸ ਦੇ ਵਿੱਚ ਉਹ ਸ਼ਾਮਿਲ ਨਹੀਂ ਹੋਣਗੇ। ਔਰ ਜਦੋਂ ਦੂਸਰਾ ਸੰਮਨ ਭੇਜਿਆ ਜਾਂਦਾ ਆ, ਦੂਸਰਾ ਸੰਮਨ 21 ਤਰੀਕ ਦਾ ਹੁੰਦਾ, ਯਾਨੀ ਕਿ ਅੱਜ ਦੀ ਤਰੀਕ ਦਾ ਹੁੰਦਾ ਆ, ਔਰ arvind kejriwal ਲੰਘੇ ਦਿਨ ਹੀ ਹੁਸ਼ਿਆਰਪੁਰ ਦੇ ਵਿਪਾਸਨਾ ਮੈਡੀਟੇਸ਼ਨ ਸੈਂਟਰ ਪਹੁੰਚ ਜਾਂਦੇ ਨੇ। ਉੱਥੇ ਜਾ ਕੇ 10 ਦਿਨ ਦੀ ਆਪਣੀ ਮੈਡੀਟੇਸ਼ਨ ਜਿਹੜੀ ਹੈ ਪ੍ਰਕਿਰਿਆ ਉਹ ਸ਼ੁਰੂ ਕਰ ਰਹੇ ਆ arvind kejriwal। ਪਰ ਦੂਜੇ ਪਾਸੇ ਜਿਹੜਾ ਅੱਜ ਦੀ ਤਰੀਕ ਦਾ ਸੰਮਨ ਸੀਗਾ arvind kejriwal ਦਾ, ਉਸ ਦੇ ਵਿੱਚ arvind kejriwal ਪੇਸ਼ ਨਹੀਂ ਹੋਏ। ਹਾਲਾਂਕਿ ਇਹ ਕਿਹਾ ਗਿਆ ਕਿ ਇਸ ਬਾਰੇ ਲਿਖਤੀ ਤੌਰ ਦੇ ਉੱਤੇ ਸੂਚਿਤ ਕੀਤਾ ਜਾਵੇਗਾ, ਪੱਤਰ ਭੇਜਿਆ ਜਾਵੇਗਾ ਇਨਫੋਰਸਮੈਂਟ ਡਾਇਰੈਕਟੋਰੇਟ ਨੂੰ ਔਰ ਨਾਲ ਦੀ ਨਾਲ ਦੱਸਿਆ ਜਾਵੇਗਾ, ਕਾਰਨ ਦੱਸਿਆ ਜਾਵੇਗਾ ਕਿ ਆਖਿਰ ਉਹ ਕਿਉਂ ਨਹੀਂ ਆਏ। arvind kejriwal ਨੇ ਪਹਿਲਾਂ ਵੀ ਇਹੀ ਕਿਹਾ ਸੀ ਕਿ ਸਿਆਸਤ ਤੋਂ ਪ੍ਰੇਰਿਤ ਇਹ ਸਭ ਕੰਮ ਕੀਤਾ ਜਾ ਰਿਹਾ। ਨਾਲ ਦੀ ਨਾਲ ਜੇ ਗੱਲ ਕਰੀਏ ਹੁਣ ਦੀ, arvind kejriwal ਦਾ ਦਾਅਵਾ ਹੈ ਕਿ ਉਹਨਾਂ ਵੱਲੋਂ ਜਾਂਚ ਕੀਤੀ ਗਈ ਹੈ ED ਵੱਲੋਂ, ਹੁਣ ਤੱਕ ਵੱਖ-ਵੱਖ ਜਿੰਨੇ ਵੀ ਲੀਡਰਾਂ ਨੂੰ ਫੜਿਆ ਗਿਆ ਜਾਂ ਉਹਨਾਂ ਨੂੰ ਸੰਮਨ ਭੇਜੇ ਗਏ ਜਾਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹ ਸਭ ਦੇ ਉੱਤੇ arvind kejriwal ਦਾ ਸਾਫ਼ ਕਹਿਣਾ ਹੈ ਕਿ ਉਹ ਸਿਆਸਤ ਤੋਂ ਪ੍ਰੇਰਿਤ ਐਕਟ ਹੈਗਾ ਆ, ਉਹ ਇਸ ਕਰਕੇ ਕੀਤਾ ਜਾ ਰਿਹਾ ਕਿਉਂਕਿ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ। ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰਸ ਨੇ, ਬੁਲਾਰੇ ਨੇ, ਇੱਥੋਂ ਤੱਕ ਉਹ ਵੀ ਇਲਜ਼ਾਮ ਲਾਉਂਦੇ ਨੇ ਕਿ arvind kejriwal ਨੂੰ ਇਸ ਕਰਕੇ ਸੰਮਨ ਭੇਜੇ ਜਾ ਰਹੇ ਨੇ ਕਿਉਂਕਿ 2024 ਦੀਆਂ ਚੋਣਾਂ ਨਜ਼ਦੀਕ ਨੇ ਔਰ ਸੱਤਾਧਾਰੀ ਪਾਰਟੀ arvind kejriwal ਤੋਂ ਡਰਦੀ ਆ, INDIA ਗੱਠਜੋੜ ਤੋਂ ਡਰਦੀ ਹੈ। ਇਸ ਵਾਸਤੇ arvind kejriwal ਤੇ INDIA ਗੱਠਜੋੜ ਦੇ ਵੱਡੇ ਲੀਡਰਸ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕੇਂਦਰ ਸਰਕਾਰ ਕਰ ਸਕਦੀ ਹੈ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਦੂਸਰਾ ਸਮਨ ਵੀ ਨਕਾਰ ਦਿੱਤਾ ਗਿਆ ਔਰ ਉਸ ਨੂੰ ਲੈ ਕੇ ਹੁਣ ਲਿਖਤੀ ਪੱਤਰ, ਲਿਖਤੀ ਜਵਾਬ ED ਨੂੰ ਭੇਜਿਆ ਜਾਵੇਗਾ arvind kejriwal ਦੇ ਵਕੀਲ ਵੱਲੋਂ। ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to Oneindia channel and never miss an update.